ਅਮਰੀਕਾ ਨੇ ਆਪਣੇ ਵੀਜ਼ਾ ਨਿਯਮ ਹੋਰ ਸਖਤ ਕਰ ਦਿੱਤੇ ਨੇ। ਇੱਕੀ ਜਨਵਰੀ ਤੋਂ ਪਾਕਿਸਤਾਨ, ਬੰਗਲਾਦੇਸ਼ ਸਮੇਤ ਪਚੱਤਰ ਦੇਸ਼ਾਂ ਲਈ ਪੂਰੀ ਵੀਜ਼ਾ ਪ੍ਰਕਿਰਿਆ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਕੌਮਾਂਤਰੀ ਨਿਊਜ਼ ਏਜੰਸੀਆਂ ਦੀਆਂ ਖਬਰਾਂ ਮੁਤਾਬਕ ਇਹ ਫੈਸਲਾ ਅਮਰੀਕੀ ਵਿਦੇਸ਼ ਵਿਭਾਗ ਦੇ ਇੱਕ ਮੈਮੋ ਦੇ ਆਧਾਰ ਤੇ ਲਿਆ ਗਿਆ। ਇਸ ਫੈਸਲੇ ਦਾ ਉਦੇਸ਼ ਅਮਰੀਕਾ ਵਿੱਚ ਆਉਣ ਵਾਲੇ ਵਿਦੇਸ਼ੀਆਂ ਦੀ ਗਿਣਤੀ ਨੂੰ ਘੱਟ ਕਰਨਾ ਹੈ। ਅਮਰੀਕੀ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ ਹੁਣ ਉਹਨਾਂ ਵਿਅਕਤੀਆਂ ਦੇ ਵੀਜ਼ਾ ਰੋਕਣ ਲਈ ਆਪਣੀ ਕਾਨੂੰਨੀ ਸ਼ਕਤੀ ਦੀ ਵਰਤੋਂ ਅਮਰੀਕਾ ਕਰੇਗਾ, ਜਿਨ੍ਹਾਂ ਦੇ ਅਮਰੀਕਾ ਆਉਣ ਤੋਂ ਬਾਅਦ ਸਰਕਾਰੀ ਸਹਾਇਤਾ ਜਾਂ ਭਲਾਈ ਪ੍ਰੋਗਰਾਮਾਂ ਤੇ ਨਿਰਭਰ ਹੋਣ ਦਾ ਸ਼ੱਕ ਹੈ। ਅਮਰੀਕੀ ਦੂਤਾਵਾਸਾਂ ਤੇ ਕੌਂਸਲਰ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਉਹ ਸਕਰੀਨਿੰਗ ਅਤੇ ਤਸਦੀਕ ਪ੍ਰਕਿਰਿਆ ਦਾ ਮੁੜ ਮੁਲਾਂਕਣ ਹੋਣ ਤੱਕ ਵੀਜ਼ਾ ਅਰਜ਼ੀਆਂ ਰੱਦ ਕਰਨ। ਇਹ ਮੁਅੱਤਲੀ ਕਿੰਨੀ ਦੇਰ ਤੱਕ ਲਾਗੂ ਰਹੇਗੀ, ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਵਿਦੇਸ਼ ਵਿਭਾਗ ਦੇ ਬੁਲਾਰੇ ਟੌਮੀ ਪਿਗੋਟ ਨੇ ਕਿਹਾ ਹੈ ਕਿ ਟਰੰਪ ਪ੍ਰਸ਼ਾਸਨ ਅਮਰੀਕੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਦੁਰਵਰਤੋਂ ਨੂੰ ਖਤਮ ਕਰਨਾ ਚਾਹੁੰਦਾ ਹੈ ਅਤੇ ਉਹਨਾਂ ਲੋਕਾਂ ਨੂੰ ਰੋਕਣਾ ਚਾਹੁੰਦਾ ਜੋ ਅਮਰੀਕੀ ਜਨਤਾ ਦੇ ਫੰਡਾਂ ਦਾ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਇਹ ਵੀ ਕਿਹਾ ਕਿ ਪਚੱਤਰ ਦੇਸ਼ਾਂ ਦੇ ਲਈ ਪ੍ਰਵਾਸੀ ਵੀਜ਼ਾ ਪ੍ਰਕਿਰਿਆ ਉਦੋਂ ਤੱਕ ਰੋਕੀ ਗਈ ਹੈ, ਜਦੋਂ ਤੱਕ ਵਿਦੇਸ਼ ਵਿਭਾਗ ਇਸ ਗੱਲ ਦੀ ਮੁੜ ਜਾਂਚ ਨਹੀਂ ਕਰਦਾ ਕਿ ਸਰਕਾਰੀ ਸਹਾਇਤਾ ਤੇ ਜਨਤਕ ਲਾਭ ਪ੍ਰਾਪਤ ਕਰ ਰਹੇ ਲੋਕਾਂ ਦੇ ਦਾਖਲੇ ਨੂੰ ਕਿਵੇਂ ਰੋਕਿਆ ਜਾਵੇ। ਇਸ ਸੂਚੀ ਦੇ ਵਿੱਚ ਏਸ਼ੀਆ, ਅਫਰੀਕਾ, ਯੂਰਪ, ਕੈਰੇਬੀਅਨ ਅਤੇ ਉੱਤਰੀ ਅਤੇ ਦੱਖਣੀ ਅਮਰੀਕਾ ਦੇ ਦੇਸ਼ ਸ਼ਾਮਲ ਨੇ। ਏਸ਼ੀਆ ਦੇ ਦੇਸ਼ਾਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ Afghanistan, Armenia, Azerbaijan, Bangladesh, Bhutan, Myanmar, Cambodia, Iran, Iraq, Jordan, Kazakhstan, Kuwait, Kyrgyzstan, Laos, Lebanon, Mongolia, Nepal, Pakistan, Syria, Thailand ਤੇ ਉਜ਼ਬੇਕਿਸਤਾਨ ਤੇ ਯਮਨ ਨਾਮ ਦੇ ਦੇਸ਼ ਸ਼ਾਮਲ ਨੇ। ਇਸ ਤੋਂ ਇਲਾਵਾ ਅਫਰੀਕੀ ਦੇਸ਼ਾਂ ਦੇ ਉੱਤੇ, ਜਿਨ੍ਹਾਂ ਦੇਸ਼ਾਂ ਦੇ ਉੱਤੇ ਪਾਬੰਦੀਆਂ ਲਗਾਈਆਂ ਗਈਆਂ ਨੇ, ਜਿਨ੍ਹਾਂ ਦੇਸ਼ਾਂ ਦੀਆਂ ਵੀਜ਼ਾ ਸੇਵਾਵਾਂ ਰੋਕੀਆਂ ਗਈਆਂ ਨੇ, ਉਹਨਾਂ ਦੇ ਵਿੱਚ Algeria, Cameroon, Cape Verde, Cote d'Ivoire, Cairo, Congo, ਮਿਸਰ, Eritrea, Ethiopia, Gambia, Ghana, Guinea, Haiti, Liberia, Libya, Morocco, Nigeria, Congo ਗਣਰਾਜ, Rwanda, Senegal, Sierra Leone, Somalia, ਦੱਖਣੀ ਸੁਡਾਨ, ਸੁਡਾਨ, ਤੰਜ਼ਾਨੀਆ, ਟੋਗੋ, ਟਿਊਨੀਸ਼ੀਆ ਤੇ ਯੁਗਾਂਡਾ ਇਹਨਾਂ ਦੇਸ਼ਾਂ ਦੇ ਵਿੱਚ ਸ਼ਾਮਲ ਨੇ। ਇਸ ਤੋਂ ਇਲਾਵਾ ਯੂਰਪ ਦੇ ਕੁਝ ਦੇਸ਼ਾਂ ਤੇ ਵੀ ਇਹ ਵੀਜ਼ਾ ਪ੍ਰਕਿਰਿਆ ਤੇ ਮੁਅੱਤਲੀ ਜਿਹੜੀ ਹੈ ਉਹ ਲਾਗੂ ਰਹੇਗੀ। ਯੂਰਪ ਦੇ ਦੇਸ਼ ਜਿਨ੍ਹਾਂ ਦੇ ਲਈ ਵੀਜ਼ਾ ਪ੍ਰਕਿਰਿਆ ਰੱਦ ਕੀਤੀ ਗਈ ਹੈ, ਉਹਨਾਂ ਦੇ ਵਿੱਚ Russia, Albania, Belarus, Bosnia, Georgia, Kosovo, Macedonia, ਉੱਤਰੀ ਮੈਸੇਡੋਨੀਆ, ਮੋਲਡੋਵਾ ਅਤੇ ਮੋਂਟੇਨੇਗਰੋ ਸ਼ਾਮਲ ਨੇ। ਸੋ ਉੱਤਰੀ ਅਮਰੀਕਾ ਦੇ Antigua, Barbuda, Bahamas, Barbados, Belize, Cuba, Dominica, Grenada, Haiti, Jamaica, Saint Kitts, Nevis, Saint Louis ਤੇ ਸੈਂਟ ਵਿੰਸੈਂਟ ਤੇ ਗ੍ਰੇਨਾਡਾਈਜ਼ ਦੇ ਵਿੱਚ ਇਹ ਪਾਬੰਦੀਆਂ ਲਾਗੂ ਹੋਈਆਂ ਨੇ। ਇਸ ਤੋਂ ਇਲਾਵਾ ਦੱਖਣੀ ਤੇ ਮੱਧ ਅਮਰੀਕੀ ਦੇਸ਼ਾਂ ਦੇ ਵਿੱਚ ਬ੍ਰਾਜ਼ੀਲ, ਕੋਲੰਬੀਆ, ਉਰੂਗੁਆ, ਗੁਆਟੇਮਾਲਾ ਤੇ ਨਿਕਾਰਾਗੁਆ ਦੇ ਉੱਤੇ ਵੀ ਅਮਰੀਕਾ ਵੱਲੋਂ ਵੀਜ਼ਾ ਪ੍ਰਕਿਰਿਆ ਰੱਦ ਕੀਤੀ ਗਈ ਹੈ।